ਸਵੇਰ ਦੇ 7 ਵਜੇ ਆ ਤੇ 7 ਵਜੇ vlog ਸਟਾਰਟ ਕਰਤਾ ਤੇ ਸ਼ਾਮ ਤੱਕ vlog ਬਣੂਗਾ, ਸਾਰੇ ਦਿਨ ਦਾ vlog ਬਣੂਗਾ, ਫੈਮਿਲੀ vlog ਬਣੂਗਾ। ਤੇ ਪਹਿਲਾਂ ਵੀ ਆਪਣੇ ਫੈਮਿਲੀ ਵਾਲੇ ਬਣਦੇ ਆ ਤੇ ਫੈਮਿਲੀ ਵਾਲੇ ਹੀ ਵੱਧ ਵੇਖਦੇ ਆ। ਤੇ ਜਿੰਨੇ ਵੀ ਆਪਣੇ ਏਡੇ ਏਡੇ ਬੱਚੇ ਆ ਜਿਨ੍ਹਾਂ ਦੇ ਹਨਾ, ਜਿੰਨੇ ਵੀ ਆਉਂਦੇ ਆ, ਉਹ ਵੀਡੀਓ ਨੂੰ ਜ਼ਰੂਰ ਦੇਖਣ। ਤੇ ਸਵੇਰ ਦੇ 7 ਵਜੇ ਤੇ ਹੁਣੇ ਚਾਹ ਚੂਹ ਪੀਤੀ ਆ, ਹਜੇ ਉੱਠਣ ਦੀ ਤਿਆਰੀ 'ਚ, ਉੱਠੇ ਹੀ ਆ ਬਸ, ਰਜਾਈਆਂ 'ਚ ਹੀ ਬੈਠੇ ਆ, ਬਾਹਰ ਬੂਰ ਤਾਂ ਜ਼ਿਆਦਾ ਨਿਕਲੇ ਨਹੀਂ। ਇੱਧਰ ਹਰਮਨ ਨਾਲ ਹੀ ਉੱਠ ਪੈਂਦੇ ਆ ਬੱਚੇ ਵੀ, ਇੱਧਰ ਹਰਮਨ, ਇੱਧਰ ਸਿੰਮੂ ਤੇ ਕਰਮਜੀਤ, ਬਸ ਇਹ ਆਇਆ ਕਰਨਗੇ vlog ਦੇ ਵਿੱਚ। ਤੇ ਪਹਿਲਾਂ ਮੈਂ ਥੋੜਾ ਟਾਈਮ ਰੁਕ ਗਿਆ ਸੀਗਾ, vlog ਬੰਦ ਕਰਤੇ ਸੀ, ਹੁਣ ਦੁਬਾਰਾ ਫੇਰ ਰੈਗੂਲਰ ਆਪਣੇ ਡੇਲੀ ਹੀ vlog ਆਇਆ ਕਰਨਗੇ। ਯਾਰ ਸਾਰਿਆਂ ਨੇ ਸਪੋਰਟ ਜ਼ਰੂਰ ਕਰਨਾ ਹਨਾ, ਆਪਾਂ ਇੱਧਰ ਹੀ ਆਪਣਾ ਜੋ ਵੀ ਕੰਮ ਧੰਦਾ ਸਾਰਾ ਯਾਰ ਇੱਧਰ ਹੀ ਫੋਕਸ ਕਰਨਾ ਆਪਾਂ, ਇੱਧਰ ਹੀ ਆਪਾਂ ਗਰੋ ਕਰਨਾ ਮਤਲਬ ਹਨਾ ਜ਼ਿੰਦਗੀ 'ਚ, ਬਸ ਆਹੀ ਕਰਨਾ ਵੀਡੀਓ ਵਾਲਾ ਕੰਮ ਹੀ। ਤੇ ਸਾਰੇ ਵੀ ਜਿੰਨੇ creator ਆ ਉਹ ਆਪਾਂ ਨੂੰ ਸਪੋਰਟ ਜ਼ਰੂਰ ਕਰਿਓ ਹਨਾ। ਮੈਂ ਬਾਹਲਾ ਬਾਹਲਾ ਨਹੀਂ ਮੰਗ ਰੱਖਦਾ, ਮੈਂ 200 ਕਮੈਂਟ ਦੀ ਮੰਗ ਰੱਖਦਾ ਤੇ 500 ਲਾਈਕ ਦੀ ਮੰਗ ਰੱਖਦਾ ਹਨਾ। ਤੇ ਗਾਂਹ ਬਹੁਤ ਘੈਂਟ ਘੈਂਟ ਵੀਡੀਓ ਆਉਣਗੀਆਂ ਤੁਹਾਡੇ ਲਈ, ਕੁਛ ਸਿਖਾਇਆ ਕਰਾਂਗੇ ਤੁਹਾਨੂੰ। ਹਾਂਜੀ, ਚੱਲ ਕੋਈ ਗੱਲ ਨਹੀਂ, ਬੋਲੀ ਜਾਣ ਦੇ। ਤੇ ਕੁਛ ਸਿਖਾਇਆ ਕਰਾਂਗੇ ਤੁਹਾਨੂੰ ਹਨਾ, ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ ਕਰੂਗਾ ਵੀਡੀਓ ਦੇ ਵਿੱਚ। ਤੇ vlog ਸਟਾਰਟ ਹੀ ਕੀਤਾ ਤੇ ਵੱਡਾ ਜ਼ਰੂਰ ਬਣ ਜਾਊਗਾ, ਤੇ ਸਾਰਾ ਦੇਖ ਕੇ ਜ਼ਰੂਰ ਦੱਸਿਓ ਹਨਾ, ਕਮੈਂਟ ਜ਼ਰੂਰ ਕਰਿਓ ਯਾਰ ਹਨਾ। 200 ਕਮੈਂਟ ਦੀ ਮੈਂ ਮੰਗ ਰੱਖਦਾ ਹਨਾ, 200 ਕਮੈਂਟ ਕਰ ਦਿਓ, ਬਹੁਤ ਆ ਮੇਰੇ ਲਈ, ਠੀਕ ਆ। ਤੇ ਜ਼ਰੂਰ ਕਰਨਾ ਮਿੱਤਰੋ, ਜਿੰਨੇ ਆਪਣੇ ਪੱਕੇ ਹੈਗੇ ਆ ਵੇਖਣ ਵਾਲੇ, ਉਹ ਕਮੈਂਟਾਂ ਤਿੰਨ ਤਿੰਨ ਚਾਰ ਚਾਰ ਠੋਕ ਦਿਓ, 200 ਕਮੈਂਟ ਪੂਰਾ ਕਰਨਾ ਆਪਾਂ, ਠੀਕ ਆ, ਆਹ ਵੀਡੀਓ ਤੇ। ਫਿਰ ਗਾਂਹ ਵਾਲੀਆਂ ਵੀਡੀਓ ਉਦੋਂ ਤੋਂ ਘੈਂਟ ਆਉਣਗੀਆਂ। ਹਰਮਨ, ਤੂੰ ਕੁਛ ਬੋਲਣਾ ਚਾਹੁੰਦਾ ਹੈਂ? ਹਜੇ ਇਹ ਨਰਵਸ ਜਿਹੇ ਰਹਿੰਦੇ ਆ, ਇਹ ਕੈਮਰੇ ਨੂੰ ਦੇਖ ਕੇ। ਹੌਲੀ ਹੌਲੀ ਚੱਲ ਪੈਣਗੇ ਜਿਉਂ ਜਿਉਂ ਵੱਧਦੀ ਗਈ ਨਾ ਉਮਰ ਇਹਨਾਂ ਦੀ। ਬਸ ਇਹਨਾਂ ਨੂੰ ਉਡੀਕੀ ਜਾਂਦਾ ਵੀ ਥੋੜੀ ਜਿਹੀ ਇਹਨਾਂ ਦੀ ਉਮਰ ਹੋਵੇ, ਜਿਵੇਂ ਮੈਂ ਕਹਿਣਾ ਤੇ ਉਵੇਂ ਸਮਝ ਕੇ ਬੋਲਣ ਜੋਗੇ ਹੋ ਜਾਣ, ਫਿਰ ਘੈਂਟ ਘੈਂਟ ਵੀਡੀਓ ਆਇਆ ਕਰਨਗੀਆਂ ਸਟੋਰੀ ਵਾਲੀਆਂ ਹਨਾ, ਉਹਦੇ 'ਚ ਸਿੱਖਣ ਨੂੰ ਬਹੁਤ ਕੁਛ ਮਿਲਿਆ ਕਰੂ। ਸਟੋਰੀ ਵਾਲੀਆਂ ਵੀਡੀਓ ਪਾਇਆ ਕਰਾਂਗੇ ਸਾਰੇ ਰਲ ਕੇ ਅਸੀਂ। ਤੇ ਆਹ ਤਾਂ ਥੋੜਾ ਬਹੁਤਾ ਹੁਣ ਸਮਝਣ ਲੱਗ ਗਿਆ ਹਨਾ, ਜਿਵੇਂ ਕਹਿੰਦੇ ਉਹ ਬੋਲਣ ਲੱਗ ਗਿਆ। ਤੇ ਆਹ ਹਜੇ ਥੋੜਾ ਜਿਹਾ ਨਟਖਟਾ ਬੰਦਾ। ਸਿੰਮੂ ਹੁਣ ਸੰਗਦੀ ਵੀ ਆ, ਕੈਮਰੇ ਨੂੰ ਦੇਖ ਕੇ ਤਾਂ ਸੰਗ ਜਾਂਦੀ, ਉਹ ਬੋਲਦੀ ਬਹੁਤ ਆ। ਹੁਣ ਬਾਕੀ ਇਹਨਾਂ ਦੀਆਂ ਰੀਲਾਂ ਆਇਆ ਕਰਨਗੀਆਂ ਹਨਾ, ਉਹ ਚ ਦੇਖ ਕੇ ਦੇਖਿਓ ਨਾ ਕਿੰਨੇ ਘੈਂਟ ਕਰੈਕਟਰ ਆ ਇਹਨਾਂ ਦੇ, ਆਪਦਾ ਬਚਪਨ ਚੇਤੇ ਕਰਾ ਦੇਣਗੇ ਤੁਹਾਨੂੰ। ਹੁਣ ਟਾਈਮ 7:30 ਦਾ ਹੋ ਗਿਆ, ਬਾਹਰ ਗੇੜਾ ਗੂੜਾ ਕਢਾ ਕੇ ਹਰਮਨ ਵਰਗਿਆਂ ਦਾ ਫੇਰ ਇੱਥੇ ਰਜਾਈ ਚ ਵਾੜ ਤੇ ਤੇ ਟੀਵੀ ਚਲਾਤਾ। ਬਾਹਰ ਠੰਡ ਬੜੀ ਆ, ਇੱਥੇ ਰਜਾਈ 'ਚ ਠੀਕ ਆ ਇਹ। ਤੇ ਕਰਮਜੀਤ ਉੱਧਰ ਉਹ ਵੇ ਭਾਂਡੇ ਧੋਣ ਲੱਗ ਗਈ। ਤੇ ਆਪਾਂ ਹੁਣ ਬਾਹਰ ਨੂੰ ਗੇੜਾ ਸ਼ੇੜਾ ਕੱਢ ਕੇ ਆਉਂਦੇ ਆ ਹਨਾ, ਲਾ ਆਈਏ ਬਾਹਰ ਸੜਕ ਤੇ ਗੇੜਾ ਸ਼ੇੜਾ, ਨਾਲੇ ਤੁਹਾਨੂੰ ਦਿਖਾਉਂਦੇ ਆ ਪਿੰਡ ਦੀ ਸਵੇਰ ਹਨਾ। ਚੱਲਦੇ ਆ ਸੜਕ ਵੱਲ ਤੇ ਸੜਕ ਤੇ ਬੜੀ ਰੌਣਕ ਲੱਗੀ ਪਈ ਆ, ਮੁੰਡੇ ਚੱਲੇ ਆ ਇਹ ਕੰਮ ਤੇ। ਇਸ ਮੌਕੇ ਵਧੀਆ ਜੀ ਲੱਗਦਾ ਇੱਥੇ ਸੜਕ ਤੇ ਆਵਾਜਾਈ ਚੱਲਦੀ ਆ ਤੇ ਬਾਕੀ ਰੌਣਕ ਸੌਣਕ ਹੁੰਦੀ ਆ। ਇੱਧਰ ਚੱਲੇ ਆ ਸਰਜੀਤ ਵਰਗੇ ਸਾਰੇ ਪੈਲਸ 'ਚ। ਕਿੱਥੇ ਚੱਲੇ? ਕਿਹੜੇ 'ਚ? ਕਿਹੜੇ 'ਚ? ਗੋਲਡਨ? ਠੀਕ ਆ ਭਾਈ, ਰੂਪੇ ਚੱਲੇ ਆ ਮੁੰਡੇ ਗੋਲਡਨ ਪੈਲਸ 'ਚ। ਚਲੋ ਭਾਈ ਪਹੁੰਚੋ ਕੰਮ ਤੇ, ਤੇ ਆਪਾਂ ਤਾਂ ਸਵੇਰ ਦੇ ਲੱਗੇ ਪਏ ਆ ਕੰਮ ਨੂੰ ਹਨਾ। ਲਓ ਜੀ, ਬਾਹਰ ਗੇੜੀ ਸ਼ੇੜੀ ਕੱਢ ਆਏ ਤੇ ਹਰਮਨ ਵਰਗੇ ਆ ਖੇਡਦੇ ਫਿਰਦੇ ਆ। ਅੱਜ ਐਤਵਾਰ ਆ, ਇਹਨਾਂ ਨੂੰ ਵੀ ਛੁੱਟੀ, ਅੱਜ ਘਰੇ ਹੀ ਆ। ਇੱਧਰ ਹਰਮਨ, ਸਿੰਮੂ ਤੇ ਇੱਧਰ ਰੋਟੀ ਬਣੀ ਜਾਂਦੀ ਆ, ਬਣਨ ਲੱਗ ਗਈ ਰੋਟੀ। ਇੱਧਰ ਰੋਟੀ ਬਣੀ ਜਾਂਦੀ ਆ ਤੇ ਹਲਕੀ ਹਲਕੀ ਧੁੱਪ ਪੈ ਰਹੀ ਹੈ, ਨਿੱਘੀ ਨਿੱਘੀ। ਆਨੰਦ ਆਉਂਦਾ ਧੁੱਪ ਦਾ।
ਪਰ ਇਹਨੂੰ ਵੀ ਜ਼ੁਕਾਮ ਲੱਗਿਆ ਪਿਆ, ਸਾਨੂੰ ਸਾਰਿਆਂ ਨੂੰ ਜ਼ੁਕਾਮ ਲੱਗਿਆ ਪਿਆ, ਉਹਦਾ ਕੰਮ ਔਖਾ ਪਿਆ। ਗਰਮਾ ਗਰਮ ਰੋਟੀ ਬਣੀ ਜਾਂਦੀ ਆ ਤੇ ਇੱਧਰ ਚਿਕਨ ਗਰਮ ਹੋਇਆ ਪਿਆ ਜੀ। ਆਹ ਆ ਗਿਆ ਗਰਮਾ ਗਰਮ ਚਿਕਨ। ਤੇ ਰਾਤ ਮੈਂ ਆਹ ਛੋਟੀ ਜਿਹੀ ਰੀਲ ਪਾਈ ਸੀ ਤੇ ਉਹਨੂੰ ਦੇਖ ਕੇ ਲੋਕ ਕਹਿੰਦੇ ਤੇਲ ਬਹੁਤ ਪਾਇਆ। ਆਹ ਤੇਲ ਹੈ ਨਹੀਂ ਮਿੱਤਰੋ, ਇਹ ਮੁਰਗੇ ਦੇ ਵਿੱਚੋਂ ਹੀ ਨਿਕਲੀ ਵੀ ਚਰਬੀ ਹੈ, ਇਹ ਚਰਬੀ ਹੈ, ਤੇਲ ਹੈ ਨਹੀਂਗਾ। ਤੁਸੀਂ ਐਵੇਂ ਕਹੀਏ ਨਾ ਤੇਲ ਬਾਹਲਾ ਪਾਤਾ। ਹੁਣ ਖਾਣ ਲੱਗੇ ਰੋਟੀ, ਪਾ ਲਏ ਕੌਲੇ ਦੇ ਵਿੱਚ ਚਿਕਨ ਤੇ ਇੱਧਰ ਆ ਗਿਆ ਆਪਣੇ ਬੱਚਾ ਪਾਰਟੀ। ਖਾਈਏ ਵੀ?
Yes, yes, yes.
ਕਰੋ ਸ਼ੁਰੂ। ਕਿਹੜਾ ਪੀਸ ਖਾਏਗਾ?
ਮੈਂ ਤਾਂ ਖਾਊਂਗਾ ਜੇ।
ਠੀਕ ਆ, ਤੂੰ ਵੀ ਸਿੰਮੂ?
ਮੈਂ ਤੇ ਜੇ।
ਠੀਕ ਆ, ਤੁਹਾਨੂੰ ਕੱਢ ਕੇ ਦਿੰਨੇ ਆ ਪੀਸ ਇਹ ਤੇ ਚੱਕ ਦੋ ਫੱਟੇ।
ਮੈਂ ਦਾਲ ਨਾਲ ਵੀ ਖਾਊਂਗਾ ਰੋਟੀ।
ਦਾਲ ਨਾਲ ਵੀ ਖਾਏਗਾ?
ਹਾਂ।
ਚੰਗਾ।
ਡੈਡੀ ਜੀ, ਮੈਨੂੰ ਨਾ ਇੱਥੇ ਨਾ ਦਾਲ ਲਗਾ ਦੀ, ਫੇਰ ਮੈਂ ਖਾਊਂਗਾ, ਭੁੱਖ ਲੱਗਾ।
ਠੀਕ ਆ। ਟੋਪੀ ਕਿਵੇਂ ਕਰੀ ਬੈਠਾ
ਡੈਡੀ, ਮੈਨੂੰ ਵੀ ਲਗਾ ਦੀ, ਮੈਂ ਵੀ ਟੋਪੀ ਲਾ ਖਾਊਂਗਾ।
ਹੈ? ਨਹੀਂ ਨਹੀਂ, ਰੱਖੀ ਰੱਖ। ਕਿਵੇਂ ਕਿਵੇਂ?
ਡੈਡੀ, ਮੈਂ ਵੀ ਬੁੱਕਣਾ ਪਾ ਕੇ ਖਾਊਂਗਾ, ਇੱਥੇ ਵੀ ਦਾਲ ਲਗਾ ਦੀ।
ਲੋ ਭਾਈ, ਹੁਣ ਰੋਟੀ ਰਾਟੀ ਖਾ ਲਈ ਆ ਤੇ ਇੱਧਰ ਉਹ ਦੇਖੋ ਤੇ ਧੁੱਪ ਸੇਕਣ ਲੱਗੀ ਪਈ ਆ ਤੇ ਆਪਾਂ ਵੀ ਸੇਕਦੇ ਆ ਧੁੱਪ ਧੁੱਪ ਮਾੜੀ ਮੋਟੀ ਤੇ ਫੇਰ ਅੰਦਰ ਵੜ ਕੇ ਕਰਾਂਗੇ ਕੋਈ ਐਡੀਟਿੰਗ ਵਗੈਰਾ ਜਾਂ ਕੁਛ ਸਿੱਖਣ ਤੇ ਮੈਂ ਜ਼ਿਆਦਾ ਜ਼ੋਰ ਦਿੰਦਾ ਹੁੰਦਾ ਹਨਾ, ਵੀ ਕੁਛ ਨਾ ਕੁਛ ਸਿੱਖਦੇ ਰਹੀਏ, ਸਿੱਖਦੇ ਰਹੀਏ, ਸਿੱਖਦੇ ਰਹੀਏ, ਸਿੱਖਣ ਵੱਲ। ਤੇ ਇੱਧਰ ਧੁੱਪ ਸੇਕੀ ਜਾਂਦੇ ਆ ਤੇ ਆਪਾਂ ਵੀ 2 ਮਿੰਟ ਬੈਠਦੇ ਆ, ਗੱਲਾਂ ਬਾਤਾਂ ਨਾਲੇ ਕਰਦੇ ਆ ਬੈਠ ਕੇ। ਰੋਟੀ ਤੋਂ ਬਾਅਦ ਕੰਮ ਹੀ ਕੋਈ ਇਹੋ ਜਿਹਾ ਪੈ ਗਿਆ ਸੀਗਾ, ਕੋਈ ਵੀਡੀਓ ਬਣਾਈ ਨਹੀਂ ਤੇ ਹੁਣ ਸ਼ਾਮ ਦੇ 6 ਵੱਜ ਗਏ, ਹੁਣ ਮੈਂ ਕਲਿੱਪ ਬਣਾਉਣ ਲੱਗਿਆ ਤੇ ਹੁਣ ਖਾਣ ਲੱਗੇ ਇਹ ਹੀ ਆਪ ਕੁਛ। ਇਹ ਪਤਾ ਕੀ ਆ? ਇਹ ਹੈਗਾ ਚਿਕਨ ਬਿਰਿਆਨੀ, ਕਰਮਜੀਤ ਨੇ ਬਣਾਇਆ ਅੱਜ ਚਿਕਨ ਬਿਰਿਆਨੀ। ਇਹ ਤਾਂ ਇਹਨੇ ਤਾਂ ਖਾ ਲਿਆ। ਕਿਵੇਂ ਬਣਿਆ ਸੱਚ ਵੀ? ਹੈਂ, ਘੈਂਟ ਬਣਿਆ। ਤੇ ਹਜੇ ਮੈਂ ਟੇਸਟ ਕਰਕੇ ਦੇਖਣਾ ਤੇ ਲੱਗਦਾ ਤਾਂ ਹੈ ਘੈਂਟ ਆ ਰਹੀ ਹੈ ਨਾ ਮਹਿਕ ਮੂਕ ਤਾਂ। ਬਾਕੀ ਇੱਧਰ ਚਿੱਬ ਕੱਢੀ ਜਾਂਦੇ ਹਰਮਨ ਵਰਗੇ, ਇੱਧਰ ਹਰਮਨ, ਕਰਮਜੀਤ ਨੇ ਛਕ ਲਿਆ ਤੇ ਸਿੰਮੂ ਖਾ ਲਿਆ ਤੂੰ ਵੀ ਉਹ ਚੌਲ?
ਖਾ ਲਏ।
ਤੂੰ ਕਿਹੜੇ ਖਾਦੇ ਆ?
ਮਿਰਚਾਂ ਵਾਲੇ।
ਮਿਰਚਾਂ ਵਾਲੇ ਖਾਦੇ ਆ, ਠੀਕ ਆ। ਬਹੁਤ ਘੈਂਟ ਬਣਿਆ ਯਾਰ, ਪਰ ਮਿਰਚ ਥੋੜੀ ਜਿਹੀ ਚਿੱਬ ਕੱਢੂ ਪਾਤੀ। ਮਿਰਚ ਨੇ ਇਹਦੇ ਵੀ ਐ ਕੰਮ ਖਰਾਬ ਕੀਤਾ ਪਿਆ ਇੱਧਰ ਜਵਾਕਾਂ ਦਾ ਵੀ। ਉਹ ਮਿਰਚ ਤਾਂ ਨਹੀਂ ਲੱਗਦੀ ਓਏ? ਹੈਂ?
ਲੱਗੀ, ਅੱਖਾਂ 'ਚ ਪਾਣੀ ਹੈ।
ਅੱਖਾਂ 'ਚ ਪਾਣੀ ਆਇਆ ਫਿਰਦਾ ਯਾਰ, ਭਾਲੀ ਜਾਂਦੀ ਆ। ਧੋ ਕੇ ਦਿੰਨੇ ਆ ਇਹਨੂੰ ਤਾਂ, ਧੋ ਕੇ ਦਿੰਨੇ ਆ, ਇਹਨਾਂ ਦਾ ਵੀ ਚੰਗਿਆੜਾ ਸੱਟ ਦੇਣੀ ਆ। ਮਿਰਚ ਬੰਬ ਕੱਢ ਪਾਈ ਪਈ ਆ।
ਵੱਡੀਆਂ।
ਟਾਈਮ ਹੋ ਗਿਆ ਹੁਣ 7 ਦਾ, 7 ਵੱਜ ਗਏ ਤੇ ਵਿਛਾ ਲੀਆਂ ਇੱਧਰ ਰਜਾਈਆਂ ਰਜੂਈਆਂ, ਗਦੈਲੇ ਵਿਛਾ ਲਏ ਆ ਤੇ ਪੈਣ ਦੀ ਤਿਆਰੀ ਆ। ਇੱਧਰ ਸਿੰਮੂ, ਸਿੰਮੂ ਤੇ ਮੈਂ ਦੋਨੇ ਪੈਂਦੇ ਹੁੰਦੇ ਆ ਹਨਾ। ਸਿੰਮੂ, ਕਿਹਦਾ ਆੜੀ ਆ ਤੂੰ?
ਡੈਡੀ ਦਾ।
ਹਾਂ, ਅਸੀਂ ਆੜੀ ਆੜੀ ਪੈਂਦੇ ਹੁੰਦੇ, ਉੱਧਰ ਹਰਮਨ ਵਰਗੇ ਪੈਂਦੇ ਹੁੰਦੇ ਆ। ਤੇ ਬਸ ਯਾਰ, ਸਵੇਰੇ ਜਦੋਂ vlog ਸਟਾਰਟ ਕੀਤਾ ਉਦੋਂ ਤਾਂ ਬੜਾ ਹਨਾ ਐਕਸਾਈਟਮੈਂਟ ਜੀ ਚ ਕੀਤਾ ਸੀਗਾ ਵੀ ਬਹੁਤ ਘੈਂਟ ਬਣਾਵਾਂਗੇ ਤੇ ਪਰ ਹਨਾ ਉਹ ਜਿਹਾ ਬਣਿਆ ਨਹੀਂ ਗਿਆ ਘੈਂਟ ਜਿਹਾ, ਗੱਲਬਾਤ ਬਣੀ ਨਹੀਂ ਗਈ, ਕਿਉਂਕਿ ਹੋ ਜਾਂਦਾ ਹੁੰਦਾ ਕਈ ਵਾਰੀ ਯਾਰ ਹਨਾ, ਕਿਸੇ ਦੇ ਨਾਲ ਵੀ ਹੋ ਜਾਂਦਾ ਹੁੰਦਾ ਤੇ ਸਿਸਟਮ ਹੀ ਉਦਾਂ ਦਾ ਬਣ ਗਿਆ ਸੀਗਾ ਤੇ ਗੱਲਬਾਤ ਨਹੀਂ ਬਣੀ vlog ਦੀ। ਜਿਹੜਾ ਕੱਲ ਨੂੰ vlog ਆਊਗਾ ਉਹ ਘੈਂਟ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਕੇਰਾਂ ਬੰਦਾ ਹਨਾ ਹਟ ਜਾਂਦਾ, ਦੁਬਾਰਾ ਸ਼ੁਰੂ ਕਰਦੇ ਆ, ਫਿਰ ਹੌਲੀ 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 ਸੈੱਟ ਜਿਹਾ ਹੁੰਦਾ ਮਾਹੌਲ। ਕੋਈ ਗੱਲ ਨਹੀਂ ਹਨਾ, ਸੈੱਟ ਹੋ ਜਾਊਗਾ। ਕੱਲ ਵਾਲੇ vlog ਨੂੰ ਐਦਾਂ ਘੈਂਟ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਸਵੇਰੇ ਯਾਰ ਜਿਹੜਾ ਕੁਛ ਹਨਾ ਬੋਲਿਆ ਸੀਗਾ, ਉਹ ਜ਼ਰੂਰ ਹਨਾ ਕਮੈਂਟਾਂ ਕਮੂੰਟਾਂ ਜ਼ਰੂਰ ਕਰਿਓ। ਘੈਂਟ vlog ਗਾਂਹ ਆਉਣਗੇ ਹਨਾ। ਅੱਜ ਥੋੜਾ ਜਿਹਾ ਕੱਚਾ ਵੱਜ ਗਿਆ, ਮੈਨੂੰ ਆਪ ਨੂੰ ਵੀ ਲੱਗਦਾ ਹਨਾ ਵੀ ਕੱਚਾ ਵੱਜ ਗਿਆ। ਐਡਿਟ ਹੁਣ ਕਰੂੰਗਾ vlog, ਹੁਣ ਐਡਿਟ ਕਰਦੇ ਆ ਤੇ ਅਪਲੋਡ ਵੀ ਹੁਣ ਹੀ ਕਰੂੰਗਾ। ਲੱਗਦਾ ਵੀ 7:30 8 ਵਜੇ ਤੱਕ ਮੈਂ ਅਪਲੋਡ ਕਰ ਦੂੰਗਾ vlog. ਤੇ ਬਾਕੀ ਦੇਖਦੇ ਆ ਨਾ ਕੀ ਕਹਿੰਦੀ ਆ ਕੀ ਨਹੀਂ ਦੁਨੀਆ। ਜੋ ਸੱਚ ਹੁੰਦਾ ਯਾਰ ਮੈਂ ਉਹੀ ਸਾਰਾ ਕੁਝ ਬੋਲ ਦਿੰਦਾ ਹੁੰਦਾ ਹਨਾ। ਨਹੀਂ ਬਣਿਆ ਤਾਂ ਬਸ ਨਹੀਂ ਬਣਿਆ, ਆਪਾਂ ਸਿੱਧਾ ਬੋਲਤਾ ਤੇ ਬਸ ਠੀਕ ਆ ਨਾ। ਤੇ ਬਸ ਅੱਜ ਦੇ vlog 'ਚ ਇੰਨਾ ਕੁ ਯਾਰ, ਹੁਣ ਐਡਿਟ ਕਰਦੇ ਆ vlog ਤੇ ਕੱਲ ਨੂੰ ਇੱਕ ਹੋਰ ਨਵੇਂ vlog ਦੇ ਵਿੱਚ ਮਿਲਦੇ ਆ। ਬਾਏ ਬਾਏ ਕਰਨ ਦਾ ਸਿਸਟਮ ਬਣ ਗਿਆ ਹੁਣ, ਕਹਿੰਦੀ ਬਾਏ ਬਾਏ ਇੱਧਰ ਕਰਨਾ। ਸੌਰਵ ਜੋਸ਼ੀ ਨੂੰ ਵੇਖਦੇ ਆ ਨਾ, ਉਹਨੂੰ ਫਿਰ ਕਾਪੀ ਕਰੀਦਾ ਹਨਾ। ਚਲੋ ਮਿਲਦੇ ਆ ਹਨਾ ਕੱਲ ਨੂੰ ਇੱਕ ਹੋਰ ਨਵੇਂ vlog ਦੇ ਵਿੱਚ, ਉਦੋਂ ਤੱਕ ਲਈ bye bye, tata, take care.